ਕੰਮ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਕਿਲ੍ਹੇ ਦਾ। ਬੈਗ ਫਿਰ ਮੈਂ ਤਾਂ ਚੱਕ ਨਹੀਂ ਸਕਦਾ, ਮੇਰੀ ਸਰਜਰੀ ਹੋਈ ਹਾਰਟ ਦੀ। ਤੇ ਅੱਜ ਬੰਦਾ ਜਿਹੜਾ ਆਪਾਂ ਨਾਲ ਲੈ ਕੇ ਆਂਦਾ, ਇਹਦਾ ਅੱਜ ਜਲੂਸ ਕਢਾ ਦੇਣਾ ਆਪਾਂ। ਜਵਾਨੀ ਆ ਤੇਰੇ ਤੇ, ਬੁੜਾ ਤਾਂ ਜਦੋਂ ਹੋ ਗਿਆ ਤਾਂ ਪਤਾ ਲੱਗੂਗਾ। ਕੋਈ ਨਹੀਂ, ਕੋਈ ਨਹੀਂ, ਸੈੱਲ ਪਵਾ ਦਾਂਗੇ ਤੇਰੇ। ਲਓ ਜੀ, ਆਖਿਰਕਾਰ
ਜੰਗ ਜਿੱਤ ਲਈ ਸੀ।
ਹਾਂਜੀ। ਸਤਿ ਸ੍ਰੀ ਅਕਾਲ ਜੀ। ਤੂੰ ਕਿੱਧਰ ਚੜਿਆ ਫਿਰਦਾ? ਗਲਤ ਰਸਤੇ 'ਚ ਨਹੀਂ ਜਾਈਦਾ, ਜਾ ਧੱਕਾ ਪੈ ਰਹੀਆਂ ਸੋਹਣੇ। ਆਏ ਢਿੱਡ ਤੇ ਮਾਰੀ। ਮੁੰਡਾ ਤਾਂ ਵੈਸੇ ਆਪਦੇ ਪਿਓ ਦਾ ਹੀ ਆ, ਕਹਿ ਦਿੰਦਾ ਵੀ ਆਪਣਾ। ਅੱਜ ਆਪਾਂ ਚੱਲੇ ਆ ਗੁਰਦੁਆਰਾ ਕਿਲ੍ਹਾ ਸਾਹਿਬ। ਕਿਲ੍ਹਾ ਸਾਹਿਬ ਦਾ ਖਰਾਬ ਆਰਓ ਤੇ ਆਪਾਂ ਆਰਓ ਦੀ ਜਾਣੀ ਸਰਵਿਸ ਕਰਨ। ਨਾਲ ਆਪਣੇ ਚੱਲੇ ਹੈਰੀ। ਸਮਾਨ ਆਪਾਂ ਕਢਵਾ ਲਿਆ ਸਾਰਾ, ਫਿਲਟਰ ਚੇਂਜ ਹੋਣੇ ਸੀ, ਮੈਮਰਨ ਚੇਂਜ ਹੋਣੀ ਸੀ। ਤੇ ਦੁਕਾਨ ਦਾ ਆਪਾਂ ਤੁਹਾਨੂੰ ਲਿੰਕ ਜਿਹੜਾ ਹੈਗਾ ਡਿਸਕ੍ਰਿਪਸ਼ਨ 'ਚ ਪਾ ਦਿਆਂਗੇ, ਗੂਗਲ ਮੈਪ ਤੋਂ ਤੁਸੀਂ ਕੱਢ ਲਿਓ, ਕੋਆਰਡੀਨੇਟ ਪਾ ਦਿਆਂਗੇ ਉਹਦੇ। ਆ ਕੇ ਸਮਾਨ ਲੈ ਸਕਦੇ ਹੋ। ਵੀਡੀਓ ਦੇਖ ਕੇ ਜੇ ਆਉਂਗੇ ਤਾਂ ਤੁਹਾਨੂੰ ਰਿਆਇਤ ਜਿਹੜੀ ਉਹ ਮਿਲ ਜੂਗੀ, ਬਸ ਵੀਡੀਓ ਦਿਖਾ ਦਿਓ। ਤੇ ਅੱਜ ਛੁੱਟੀ ਐ, ਐਤਵਾਰ ਆ, ਬੰਦੇ ਸਾਰੇ ਗਏ ਹੋਏ ਆ ਤੇ ਇੱਧਰ ਚੱਲ ਰਹੀ ਹੈ ਪਾਰਟੀ।
ਆਪਰੇਸ਼ਨ ਕਰੂੰਗਾ, ਫਲਾਣਾ ਕਰੂੰਗਾ, ਢਿਮਕਾ ਕਰੂੰਗਾ। ਤੇ ਮੈਨੂੰ ਐਡਮਿਟ ਰੱਖਿਆ। ਅਗਲੇ ਦਿਨ ਕਹਿੰਦੇ ਤੁਹਾਡਾ ਜੀ ਐਂ ਕਰਕੇ ਨਾਲ ਕਿ ਤੁਹਾਡਾ ਆਪਰੇਸ਼ਨ ਹੋਊਗਾ, ਫਲਾਣਾ ਹੋਊਗਾ।
ਜਿੰਨੇ ਵੀ ਮਿਸਤਰੀ ਆ ਆਪਣੇ ਆਰਓ ਠੀਕ ਕਰਨ ਵਾਲੇ, ਉਹ ਬੰਦੇ ਜਦੋਂ ਮਰਜ਼ੀ ਆ ਕੇ ਸਮਾਨ ਜਿਹੜਾ ਹੈਗਾ ਲਿਜਾ ਸਕਦੇ ਹੋ। ਪੂਰਾ ਭਰਿਆ ਹੋਇਆ ਸਟੋਰ 'ਚ ਸਮਾਨ ਆਪਣੇ। ਆਰਓ ਚਾਹੇ ਛੋਟਾ ਲੈਣਾ ਹੋਵੇ, ਚਾਹੇ ਵੱਡਾ ਲੈਣਾ ਹੋਵੇ, ਜਿਹੜਾ ਮਰਜ਼ੀ ਲੈ ਲਿਓ, ਜਦੋਂ ਮਰਜ਼ੀ ਆ ਜਾਓ। 500 litre, 1000 litre, 50 litre, 100 litre, 2000 litre, ਸਾਰਾ ਕੁਝ ਤਿਆਰ ਕੀਤਾ ਜਾਂਦਾ ਇੱਥੇ। ਇਸ ਮੁੰਡੇ ਦਾ ਨਾਂ ਕਹਿੰਦੇ ਹੈਪੀ ਆ ਤੇ ਇਹ ਆਪਣੇ ਪਿੰਡ ਦਾ। ਕਿੰਨੇ ਲੀਟਰ ਵਾਲਾ ਹੈਪੀ ਆਰਓ ਇਹ?
ਇਹ ਜੀ 1000 ਲੀਟਰ ਵਾਲਾ ਬਣਾ ਰਹੇ ਹਾਂ।
1000 ਲੀਟਰ ਦਾ ਆਰਓ ਆ, ਫੁੱਲ ਆਟੋ, ਫੁੱਲ ਮੈਨੂਅਲ ਆ ਹਿਸਾਬ ਕਿਤਾਬ ਆ। ਜਿਹੜਾ ਬੋਤਲਾਂ ਵਾਲਾ ਪਾਣੀ ਤੁਸੀਂ ਪੀਂਦੇ ਹੋ, ਇਹਨਾਂ ਆਰਓ 'ਚ ਜਾਂਦਾ ਨਿਕਲ ਕੇ। ਠੀਕ ਆ ਬਾਈ, ਐਂ ਗੱਲ ਆ?
ਹਾਂਜੀ ਹਾਂਜੀ।
ਸਟੋਰ ਦੀ ਲੋਕੇਸ਼ਨ ਦੀ ਜੇਕਰ ਗੱਲ ਕਰੀਏ ਤੇ ਆਹ ਜਿਹੜੀ ਗਲੀ ਹੈਗੀ ਆ ਬਠਿੰਡੇ ਦੇ ਬੱਸ ਸਟੈਂਡ ਦੇ ਬੈਕ ਸਾਈਡ ਦੀ ਆ। ਉਹ ਸਾਹਮਣੇ ਦੋ ਹੋਟਲ ਆ, ਛੋਟੇ ਗੇਟ ਤੋਂ ਨਿਕਲਦੇ ਆ। ਇੱਧਰ ਬੋਰਡ ਲੱਗਿਆ Guru Nanak store, Guru Nanak trading company ਦਾ ਸਟੋਰ, ਮਧੂਬਨ ਹੋਟਲ। ਠੀਕ ਹੈ ਜੀ, ਆ ਮਧੂਬਨ ਕੰਪਲੈਕਸ ਆ, ਇਹਦੇ ਵਿੱਚ ਦੁਕਾਨ ਆ ਸਾਗਰ ਸਟੂਡੀਓ ਨਾਲ ਫੋਟੋ ਵਾਲੇ। ਇੱਧਰ ਆਪਣਾ ਤਾਰੀ ਬਾਈ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਕਿਲ੍ਹਾ ਸਾਹਿਬ ਤੇ ਉੱਥੋਂ ਦੀ ਫਿਰ ਵੀਡੀਓ ਤੁਹਾਨੂੰ ਦਿਖਾਉਣੇ ਆ ਉਹਨਾਂ ਦੀ। ਲਓ ਜੀ, ਹਰਵਿੰਦਰ ਹੈਰੀ ਨੇ ਮੋਟਰਸਾਈਕਲ ਲਾਤਾ ਉਧਰ ਤੇ ਆਪਾਂ ਆ ਗਏ ਹਾਂ ਕਿਲ੍ਹੇ 'ਚ। ਆ ਤੁਹਾਨੂੰ ਇਤਿਹਾਸਕ ਬੋਰਡ ਪੜ੍ਹਾ ਦਈਏ ਕਿਲ੍ਹੇ ਦਾ, ਸਕਰੀਨਸ਼ਾਟ ਦੇ ਦਿਆਂਗੇ ਤੁਹਾਨੂੰ ਇਹਦਾ ਨਾਲ ਦੀ ਨਾਲ।
ਕੰਮ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਕਿਲੇ ਦਾ।
ਇੰਨਾ ਵੀ ਨਹੀਂ ਚੱਲਦਾ ਜਿੰਨਾ ਸੀਰੀਅਸ ਹੋਣਾ ਹੈਗਾ ਤੂੰ ਆਇਆ।
ਅੱਛਾ, ਅੰਦਰ ਦਾ ਵਿਊ ਚੈੱਕ ਕਰੋ। ਬਾ ਕਮਾਲ ਮੀਨਾਕਾਰੀ, ਬਹੁਤ ਸੋਹਣੇ ਮਕਾਨ ਬਣੇ ਹੋਏ ਆ। ਉੱਪਰ ਵਾਲੇ ਮਹਿਲ ਦੀ ਜਿਹੜੀ ਉਸਾਰੀ ਚੱਲੀ ਜਾਂਦੀ ਕੰਮ। ਤੂੰ ਕਿੱਧਰ ਚੜਿਆ ਫਿਰਦਾ?
ਮੈਂ ਥੱਲੇ ਆ ਗਿਆ ਵੀਰੇ।
ਗਲਤ ਰਸਤੇ 'ਚ ਨਹੀਂ ਜਾਈਦਾ ਜਾ। ਧੱਕਾ ਪੈ ਰਹੀਆਂ ਸੋਹਣੇ। ਆਈ ਢਿੱਡ ਤੇ ਮਾਰੀ।
ਹੈ ਨਹੀਂ ਅਸੀਂ ਉਸ ਦੇ ਕੋਲੇ।
ਇਹਦੇ ਵਿੱਚ ਹੋ ਗਿਆ ਕੋਈ ਬਦਲਦੀ ਐਸ ਵੀ ਬਦਲਣ ਵਾਲੀ।
ਕੀ?
ਆਪਾਂ ਜਾਣਾ ਵੀ ਉਹ ਤਾਂ ਉੱਪਰ ਵਾਲੇ ਗੁਰਦੁਆਰਾ ਸਾਹਿਬ ਤੇ ਬੈਗ ਫਿਰ ਮੈਂ ਤਾਂ ਚੱਕ ਨਹੀਂ ਸਕਦਾ, ਮੇਰੀ ਸਰਜਰੀ ਹੋਈ ਹਾਰਟ ਦੀ।
ਕਿੱਟ ਨੂੰ ਹੱਥ ਪਾ ਲੈ।
ਤੇ ਅੱਜ ਬੰਦਾ ਜਿਹੜਾ ਆਪਾਂ ਨਾਲ ਲੈ ਕੇ ਆਂਦਾ, ਇਹਦਾ ਅੱਜ ਜਲੂਸ ਕਢਾ ਦੇਣਾ ਆਪਾਂ। ਚੱਲ ਚੱਲ ਸ਼ੇਰ ਚੱਲ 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 ਚੱਲ, ਲੱਗ ਜੂ ਪਤਾ ਤੇਰੇ ਪੱਟਾਂ ਦੇ ਜ਼ੋਰ ਦਾ। ਹੌਂਕਣ ਲਾ ਦੇਣਾ ਅੱਜ। ਦੋ ਚਾਰ ਦਿਨ ਗੇੜੇ ਥੱਲੇ ਮਰਾਏ ਨਾ ਜਦੋਂ।
ਮੈਂ ਖੇਡਣ ਜਾਣਾ ਮੈਚ ਆ 3 ਵਜੇ।
ਹਾਂ ਵਧੀਆ ਜਾਨ ਪਊਗੀ, ਚੰਗੇ ਮਾਰੇਗਾ ਫਿਰ ਰਨ ਰੂਨ ਵੱਧ ਬਣਾਏਗਾ। ਪੌੜੀਆਂ ਭੱਜ ਕੇ ਚੜੀ। ਆਹਾ ਹਾ ਹਾ, ਜਵਾਨੀ ਹੈ ਤੇਰੇ ਤੇ। ਬੁੜਾ ਤਾਂ ਜਦੋਂ ਹੋ ਗਿਆ ਉਹਦਾ ਪਤਾ ਲੱਗੂਗਾ। ਲਓ ਜੀ, ਮਿਸਟਰ ਹਰਵਿੰਦਰ ਸਿੰਘ ਹੈ।
ਚੜ ਗਿਆ।
ਚੱਲ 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 ਸ਼ੇਰਾ, ਕੋਈ ਨਹੀਂ ਕੋਈ ਨਹੀਂ, ਸੈੱਲ ਪਵਾ ਦਾਂਗੇ ਤੇਰੇ। ਲਓ ਜੀ, ਆਖਿਰਕਾਰ
ਜੰਗ ਜਿੱਤ ਲਈ ਸੀ।
ਹਾਂਜੀ। ਸਤਿ ਸ੍ਰੀ ਅਕਾਲ ਜੀ।
ਸਾਡੇ ਹਜੇ ਕੁਛ ਨਹੀਂ ਬੋਲੇ, ਚੁੱਪ ਕਰ ਦੋ ਫਿਰ।
ਵਾਹ ਜੀ ਵਾਹ, ਕਿਵੇਂ ਪਤਾ ਲੱਗੂ ਤੇਰਾ ਐਕਸਰਸਾਈਜ਼ ਹੋਈ ਅੱਜ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹ ਵਾਹ
ਲੈ ਵੀ ਮੁੰਡਾ ਲੱਗਿਆ ਆਪਣਾ ਖੋਲ੍ਹਣ। ਮੁੰਡਾ ਤਾਂ ਵੈਸੇ ਆਪਦੇ ਪਿਓ ਦਾ ਹੀ ਆ, ਕਹਿ ਦਿੰਦਾ ਵੀ ਆਪਣਾ। ਲਓ ਜੀ, ਤੂੰ ਉਹਨੇ ਫਿਲਟਰ ਬਦਲ, ਮੈਂ ਉਹਨੇ ਗੁਰੂ ਘਰ ਦਿਖਾ ਦਿਆਂ। ਸੋਹਣੀ ਗੱਲਬਾਤ ਆ ਕਿਲੇ ਦੀ। ਪੂਰੀ ਵੀਡੀਓ ਕਰਾਂਗੇ ਆਪਾਂ ਜਦੋਂ ਤਿਆਰ ਹੋ ਗਿਆ ਉੱਪਰੋਂ। ਉਧਰ ਸਾਹਮਣੇ ਵਾਲੇ ਪਾਸੇ ਇੱਕ ਬਹੁਤ ਸੋਹਣਾ ਦਰਵਾਜ਼ਾ ਬਣਿਆ, ਥੱਲੇ ਗੁਰਦੁਆਰਾ ਸਾਹਿਬ ਵੀ ਹੈਗਾ ਆ ਜੰਡ ਦੇ ਮਗਰਲੇ ਪਾਸੇ। ਤੇ ਇੱਕ ਦਰਵਾਜ਼ਾ ਉਹ ਸਾਹਮਣੇ ਹੈਗਾ, ਪਹਿਲਾਂ ਡਿੱਗਿਆ ਹੋਇਆ ਸੀ, ਹੁਣ ਵਧੀਆ ਬਣ ਗਿਆ ਉਹ। ਵੇਖਦੇ ਜਾ ਕੇ ਬਣਾ ਲਾਂਗੇ ਵੀਡੀਓ ਉੱਥੋਂ ਦੀ। ਉਹ ਸਾਹਮਣੇ ਬਹੁਤ ਸੋਹਣੀਆਂ ਮਾਊਂਟੀਆਂ ਉੱਥੋਂ ਦਿੰਦੀਆਂ। ਇਹ ਇਸ ਜਗ੍ਹਾ ਤੇ ਇੱਕ ਦਰਵਾਜ਼ਾ ਇੱਥੇ ਆ ਜਿੱਥੇ ਆ ਵੀਰ ਖੜਾ ਸਾਹਮਣੇ, ਉਹ ਸਾਹਮਣੇ ਨਾਲ ਹੀ ਖੂਹ ਆ ਥੱਲੜੇ ਪਾਸੇ ਆ ਵਿਚਾਲੇ ਬਿਲਕੁਲ ਸਕਰੀਨ ਦੇ। ਠੀਕ ਹੈ ਜੀ, ਇੱਧਰ ਗੁਰਦੁਆਰਾ ਸਾਹਿਬ ਉੱਪਰਲਾ। ਦਰਬਾਰ ਸਾਹਿਬ ਦੇ ਅੰਦਰ ਕਹਿੰਦੇ ਮੋਬਾਈਲ ਨਹੀਂ ਲੈ ਕੇ ਆਣਾ, ਇਸ ਕਰਕੇ ਅੰਦਰ ਦੀ ਵੀਡੀਓ ਨਹੀਂ ਬਣਾਉਂਦੇ। ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਨਾ ਆਪਾਂ ਤੁਹਾਨੂੰ ਫੋਟੋ ਦੇ ਦਿਆਂਗੇ ਵਿੱਚ ਸਕਰੀਨਸ਼ਾਟ। ਲਓ ਜੀ, ਚੈੱਕ ਕਰੋ ਸ਼ਹਿਰ ਦਾ ਮਾਹੌਲ, ਦੂਰ ਦੂਰ ਤੱਕ ਸ਼ਹਿਰ ਆ। ਕਬੂਤਰ ਬਹੁਤ ਹੈ ਇੱਥੇ। ਫਿਲਟਰ ਦਾ ਹਾਲ ਅੰਦਰੋਂ ਐ ਹੋ ਜਾਂਦਾ ਜਦੋਂ ਫਿਰ ਪਾਣੀ ਆਉਣਾ ਜਿਹੜਾ ਘੱਟ ਜਾਂਦਾ, ਇਹਦੇ ਕਰਕੇ ਇੱਥੋਂ ਨਿਕਲੀ ਮਿੱਟੀ ਗਾਹਾਂ ਜਾ ਕੇ ਮੈਮਰਨ 'ਚ ਫਸ ਜਾਂਦੀ ਆ,
ਮੇਨ ਫਿਲਟਰ।
ਮੇਨ ਫਿਲਟਰ 'ਚ। ਤੇ ਸਪੰਨ ਫਿਲਟਰ ਹੁੰਦੇ ਆ ਇਹੋ ਜਿਹੇ, ਕੱਢ ਕੇ ਦਿਖਾ ਦਿਆਂ ਤੁਹਾਨੂੰ ਮੈਂ। ਇਹ ਇਹੋ ਜਿਹਾ ਹੁੰਦਾ ਚਿੱਟੇ ਰੰਗ ਦਾ ਬਿਲਕੁਲ। ਉਹਦੀ ਕੰਡੀਸ਼ਨ ਤੁਸੀਂ ਦੇਖ ਹੀ ਲਈ ਕਿਹੋ ਜਿਹੀ ਆ। ਮੈਮਰਨ ਪਾਉਣੀ ਆ? ਨਹੀਂ ਪਾਉਣੀ। ਆਹ ਹੁੰਦਾ ਜੀ ਮੇਨ ਫਿਲਟਰ, ਜਿਹੜਾ ਤਾਂ ਨੂਨ ਪਾਣੀ ਬਾਹਰ ਕੱਢਦਾ, ਪਾਣੀ ਦੇ ਵਿੱਚੋਂ ਨਮਕ। ਇਸ ਤਰੀਕੇ ਦੇ ਨਾਲ ਜਾਲੀਆਂ ਹੀ ਹੁੰਦੀਆਂ ਇਹਦੇ ਵਿੱਚ ਛੋਟੀਆਂ ਛੋਟੀਆਂ, ਆਹ ਦਿਖਾਈਆਂ ਇੱਥੇ। ਫ੍ਰੀ ਮਾਈਂਡ ਦਾ ਫਿਲਟਰ ਹੈ ਇਹ। ਇਹਦੀ ਕੀਮਤ ਹੀ ਜ਼ਿਆਦਾ ਹੁੰਦੀ ਆ RO ਦੇ ਵਿੱਚ ਇੱਕ ਪੰਪ ਦੀ। ਬਾਕੀ ਗੱਲਾਂ ਬਾਤਾਂ ਹੀ ਹੁੰਦੀਆਂ ਸਾਰੀਆਂ। ਉੱਪਰੋਂ ਆ ਗਏ ਜੀ ਆਪਾਂ ਥੱਲੇ। ਥੱਲੇ ਪਈਆਂ ਇੱਥੇ ਤੋਪਾਂ, ਕਰੋ ਦਰਸ਼ਨ ਫਿਰ ਤੋਪਾਂ ਦੇ। ਇਹ ਤੋਪਾਂ ਪੁਰਾਣੀਆਂ ਕਿਲ੍ਹੇ ਦੀਆਂ, ਬਠਿੰਡੇ ਦੀਆਂ। ਇਸ ਤੋਪ ਦਾ ਹਿੱਸਾ ਟੁੱਟਿਆ ਪਿਆ।
ਉਧਰਲੇ ਪਾਸੇ ਚੱਲਦੇ ਆਪਾਂ, ਪਰਲੇ ਪਾਸੇ ਵੇਖਦੇ ਹਾਂ ਪ੍ਰੋਗਰਾਮ। ਇੱਥੋਂ ਸਾਰੇ ਕਿਲ੍ਹੇ ਦਾ ਜਿਹੜਾ ਮਾਹੌਲ ਆ ਬੜਾ ਸੋਹਣਾ। ਤੇ ਇੱਕ ਦਰਵਾਜ਼ਾ ਉਹ ਸਾਹਮਣੇ ਆ ਗਿਆ, ਇੱਕ ਉਹ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ, ਇੱਕ ਦਰਵਾਜ਼ਾ ਇੱਥੇ ਆ ਗਿਆ ਜੰਡ ਦੇ ਮਗਰ। ਤੇ ਆਹ ਢਾਲ ਜਿਹੜੀ ਹੈਗੀ ਤੋਪਾਂ ਤੇ ਘੋੜਸਵਾਰ ਵੀ ਉੱਪਰ ਜਾ ਵੜਦੇ, ਪੈਦਲ ਸੈਨਾ ਵੀ ਜਾ ਵੜਦੀ ਇੱਥੋਂ ਦੀ। ਇਹ ਫੌਜਾਂ ਖਾਤਰ ਅੰਦਰੋਂ। ਇੱਥੇ ਬਹੁਤ ਸੋਹਣੀ ਮਾਮਟੀ ਹੁੰਦੀ ਸੀ, ਢਹਿ ਗਈ ਉਹ। ਤਿੰਨ ਦਰਵਾਜ਼ੇ ਆ ਇੱਥੇ, ਦੋਨੇ ਪਾਸੇ ਪੌੜੀਆਂ ਜਾਂਦੀਆਂ ਉੱਪਰ, ਇੱਧਰ ਦੀ ਢਾਲ ਜਾਂਦੀ ਸੀ। ਆਹ ਮਾਹੌਲ ਹੈ ਜੀ ਕਿਲ੍ਹੇ ਦਾ। ਖੂਹ ਦਿਖਾਉਣੇ ਆ ਤੁਹਾਨੂੰ ਹੁਣ ਲਿਜਾ ਕੇ। ਹੁਣ ਉਹ ਸਾਹਮਣੇ ਜੰਡ ਦੇ ਪਿਛਲੇ ਪਾਸੇ ਖੂਹ ਪੁਰਾਣਾ ਬਣਿਆ ਹੋਇਆ। ਬਹੁਤ ਤਕੜਾ ਦਰਵਾਜ਼ਾ ਵੀਰੇ, ਨਾਲ ਖੂਹ ਆ ਖੱਬੇ ਪਾਸੇ ਤੇ ਸਾਹਮਣੇ ਦਰਵਾਜ਼ਾ। ਹਨੂਮਾਨਗੜ੍ਹ ਦੇ ਭਟਨੇਰ ਕਿਲ੍ਹੇ ਵਾਂਗੂ ਇਹਦੇ ਵਿੱਚ ਵੀ ਇੱਕੋ ਇੱਕ ਖੂਹ ਆ ਤੇ ਖੂਹ ਦੀ ਡੂੰਘਾਈ ਵੀ ਉਨੀ ਹੈ, ਉਹ ਤੋਂ ਜ਼ਿਆਦਾ ਹੀ ਆ, ਦੀਂਹਦਾ ਨਹੀਂ ਵਿੱਚ ਕੁਛ, ਹਨੇਰਾ ਹੀ ਆ। ਪਰ ਇੱਥੇ ਜਾਲ ਲਾਤਾ ਤਾਂ ਕਿ ਲੋਕ ਜਿਹੜੀ ਗੰਦਗੀ ਵਿੱਚ ਨਾ ਸਿੱਟ ਸਕਣ। ਆਹ ਗੱਲਬਾਤ ਆ ਖੂਹ ਦੀ। ਸਾਹਮਣੇ ਦਰਵਾਜ਼ਾ ਬਹੁਤ ਸੋਹਣਾ ਬੰਦ ਆ, ਉੱਪਰ ਜਾਣ ਨੂੰ ਰਸਤਾ ਹੈ ਨਹੀਂ। ਵਿਊ ਇੱਥੋਂ ਵੀ ਸਿਰੇ ਦਾ। ਉਹ ਬਾਈ ਫਿਰਦੇ ਆ ਫੋਟੋਆਂ ਬਣਾਉਂਦੇ ਸਾਹਮਣੇ। ਠੀਕ ਹੈ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਹੋ ਸਕਿਆ ਤਾਂ ਕਿਲ੍ਹੇ ਦੀ ਪੂਰੀ ਵੀਡੀਓ, ਪੂਰਾ ਟੂਰ ਲੈ ਕੇ ਆਵਾਂਗੇ, ਕਿਉਂਕਿ ਉੱਪਰ ਜਿਹੜਾ ਰਾਣੀ ਮਹਿਲ ਜਿਹੜਾ ਹੈਗਾ ਉਹ ਸਾਹਮਣੇ ਬਿਲਕੁਲ ਵਿਚਾਲੇ। ਇਹਦੇ ਵਾਸਤੇ ਆਪਾਂ ਨੂੰ ਤਕੜੇ ਲੈਵਲ ਦੀ ਪਰਮਿਸ਼ਨ ਲੈਣੀ ਪਊਗੀ, ਕਿਉਂਕਿ ਕੰਮ ਚੱਲਦਾ ਉਸਾਰੀ ਦਾ, ਉੱਤੇ ਜਾਣ ਨਹੀਂ ਦਿੰਦੇ। ਇਹ ਸੀਗੀ ਜੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਨਾਲੇ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰ ਦਿਆ ਕਰੋ। ਠੀਕ ਹੈ ਜੀ, ਫਿਰ ਧੰਨਵਾਦ, ਮਿਲਦੇ ਹਾਂ ਅਗਲੇ ਬਲੌਗ 'ਚ।
ਬਈ ਇਹ ਬਠਿੰਡੇ ਦਾ ਬਾਜ਼ਾਰ ਦੱਸਿਓ ਕਿਹੜਾ, ਸਾਰਿਆਂ ਖਾਤਰ ਅੱਜ ਦਾ ਸਵਾਲ ਹੈ ਇਹ। ਆਹ ਬਾਜ਼ਾਰ ਕਿਹੜਾ, ਚੌਂਕ ਕਿਹੜਾ? ਤੁਹਾਨੂੰ ਨਿਸ਼ਾਨੀ ਦੱਸ ਦਿੰਦੇ ਹਾਂ, ਸਾਹਮਣੇ ਸ਼ਿਵ ਮੰਦਿਰ ਆ ਤੇ ਇਲਾਕਾ ਭੀੜ ਭਾੜ ਵਾਲਾ ਹੀ ਹੈ।
ਤੇਰੀ
ਗਰਮੀ ਦੀ ਇੰਤਹਾ ਹੋ ਚੁੱਕੀ ਹੈ, ਪਰ ਬਠਿੰਡੇ ਦੀਆਂ ਇਹਨਾਂ ਭੀੜੀਆਂ ਗਲੀਆਂ ਦੇ ਵਿੱਚ ਜਿਹੜਾ ਹੈਗਾ ਧੁੱਪ ਨਾ ਪਹੁੰਚਣ ਦੇ ਕਾਰਨ ਠੰਡ ਪੂਰੀ ਦੀ ਪੂਰੀ ਭਰਮਾਰ ਹੋ ਚੁੱਕੀ ਹੈ। ਲਓ ਜੀ, ਮੁੰਡਾ ਕਹਿੰਦੇ ਮੁਰਲੀ ਹੈ।
ਆਪਣੀ ਅੱਜ ਦੀ ਵੀਡੀਓ 'ਚ ਕੋਈ ਇਰਾਦਾ ਨਹੀਂ ਸੀ ਇਹੋ ਜਿਹੀ ਵੀਡੀਓ ਪਾਉਣ ਦਾ, ਪਰ ਫਿਰ ਵੀ ਦੁਨੀਆ ਲੁੱਟਣ ਨੂੰ ਤੇ ਵਹਿਮਾਂ ਭਰਮਾਂ ਨੂੰ ਤੁਸੀਂ ਪਾਉਣ ਵਾਲੇ ਚਾਹੀਦੇ ਹੋ, ਬੰਦਾ ਪੈ ਜਾਂਦਾ ਹੁੰਦਾ। ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਨੀਲ ਦੀਆਂ ਬੋਤਲਾਂ ਭਰ ਕੇ ਬਾਹਰ 'ਚ ਬੰਨੋ, ਕੁੱਤੇ ਨਹੀਂ ਆਉਂਦੇ। ਆਹ ਗਲੀ ਦਾ ਹਾਲ ਦੇਖੋ, ਉਹ ਉੱਥੋਂ ਤੱਕ ਨੀਲ ਦੀਆਂ ਬੋਤਲਾਂ ਭਰ ਕੇ ਟੰਗੀਆਂ, ਉਹ ਸਾਹਮਣੇ ਵੀ ਟੰਗੀ ਆ, ਪਰ ਆਹ ਇੱਥੇ ਪਈਆਂ ਸੀ ਦੋ। ਦੇਖ ਲਓ ਵੀ ਆਹ ਹਾਲ ਆ ਵੀਰਿਓ, ਨਾ ਕਰਿਆ ਕਰੋ ਯਾਰ ਇਹੋ ਜਿਹੇ ਕੰਮ।